ਸ਼੍ਰੀ ਗੁਰੂ ਨਾਨਕ ਦੇਵ ਜੀ ਦਾ 549ਵਾਂ ਪ੍ਰਕਾਸ਼ ਪੁਰਬ ਪਾਕਿਸਤਾਨ ਵਿੱਚ ਮਨਾਉਣ ਅਤੇ ਗੁਰਦੁਆਰਾ ਕਰਤਾਰਪੁਰ ਲਾਂਘੇ ਦੇ ਨੀਂਹ ਪੱਥਰ ਸਮਾਗਮ ਵਿੱਚ ਸ਼ਾਮਲ ਹੋਣ ਮਗਰੋਂ Sarna ਭਰਾ ਵੀ ਭਾਰਤ ਵਾਪਸ ਪਰਤ ਆਏ ਨੇ। ਅੰਮ੍ਰਿਤਸਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ Sarna ਭਰਾਵਾਂ ਨੇ ਕਿਹਾ ਕਿ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਨੂੰ ਸਿੱਖ ਸੰਗਤ ਦਾ 6ਵਾਂ ਤਖਤ ਬਣਾਉਣ ਵਿੱਚ ਮਰਿਆਦਾ ਦੀ ਕੋਈ ਉਲੰਘਣਾ ਨਹੀਂ ਹੈ। ਇਸ ਸੰਬੰਧ ਵਿੱਚ ਸਿੱਖ ਸੰਗਤ ਅੱਗੇ ਸੁਝਾਅ ਰੱਖਿਆ ਗਿਆ ਹੈ। ਇਸ ਨੂੰ ਪ੍ਰਵਾਨ ਕਰਨਾ ਜਾਂ ਨਾ ਕਰਨਾ ਸਿੱਖ ਸੰਗਤ ਦੇ ਹੱਥ ਵਿੱਚ ਹੈ। Sarna ਭਰਾਵਾਂ ਮੁਤਾਬਕ ਗੁਰੂ ਸਾਹਿਬ ਵੱਲੋਂ ਉਸਾਰਿਆ ਗਿਆ ਸਿਰਫ ਅਕਾਲ ਤਖਤ ਹੀ ਹੈ, ਬਾਕੀ ਸਾਰੇ ਤਖਤ ਸਿੱਖਾਂ ਵੱਲੋਂ ਆਪ ਉਸਾਰੇ ਅਤੇ ਐਲਾਨੇ ਗਏ ਨੇ। ਉਹਨਾਂ ਆਖਿਆ ਕਿ ਵਿਸ਼ਵ ਵਿੱਚ ਵਸਦੇ ਸਿੱਖਾਂ ਦੀ ਮੰਗ ਹੈ ਕਿ ਭਾਰਤ ਤੋਂ ਬਾਹਰ ਵੀ ਆਜ਼ਾਦ ਅਤੇ ਨਿਰਪੱਖ ਹਸਤੀ ਵਾਲਾ ਤਖਤ ਹੋਣਾ ਚਾਹੀਦਾ ਹੈ।
ਕਿਹੜੀ ਕਿੱਥੇ ਲਿਖੀ ਮਰਿਆਦਾ? ਇੱਕ ਸੈਕਿੰਡ, ਇੱਕ ਸੈਕਿੰਡ।
ਨਹੀਂ, ਮੈਂ ਕਹਿੰਦਾ ਜੀ ਅਸੀਂ ਉਹਨਾਂ ਕੋਲ ਪੁੱਛਾਂਗੇ ਨਾ,
ਸਾਨੂੰ ਮਰਿਆਦਾ ਚੋਂ ਲਾਈਨਾਂ ਪੜ੍ਹਾ ਦੇਣ, ਅਸੀਂ ਮੰਨ ਜਾਂਗੇ, ਅਸੀਂ ਮੰਨ ਜਾਂਗੇ।
ਸਾਨੂੰ ਪੜ੍ਹਾ ਦੇਣ, ਅਸੀਂ ਮੰਨ ਜਾਵਾਂਗੇ, ਵਾਪਸ ਲੈ ਲਾਂਗੇ। ਸਾਨੂੰ ਮਰਿਆਦਾ ਦੱਸਣ ਕਿਹੜੀ ਹੈ, ਕਿੱਥੇ ਮਰਿਆਦਾ ਹੈ, ਕਿੱਥੇ ਪਰੰਪਰਾ ਹੈ।
ਸਾਨੂੰ ਦੱਸਣ ਸਹੀ ਨਾ ਕਿੱਥੇ ਮਰਿਆਦਾ ਲਿਖੀ ਹੋਈ ਹੈ। ਮਰਿਆਦਾ 'ਚ ਦੂਸਰਾ ਕਿੱਥੇ ਲਿਖਿਆ, ਤੀਜਾ ਕਿੱਥੇ ਲਿਖਿਆ, ਚੌਥਾ ਕਿੱਥੇ ਲਿਖਿਆ, ਪੰਜਵਾਂ ਕਿੱਥੇ ਲਿਖਿਆ?
ਹਾਂ,
ਲੋੜ, ਇਹ ਬੜਾ ਵੈਲਿਡ ਕੁਐਸਚਨ, ਬੜਾ ਵੈਲਿਡ ਕੁਐਸਚਨ ਹੈਗਾ ਲੋੜ ਦਾ। ਜਿਹੜਾ 60 ਲੱਖ ਸਿੱਖ ਬਾਹਰ ਰਹਿੰਦਾ ਹੈ, ਉਹ ਵੀ ਚਾਹੁੰਦਾ ਵੀ ਮੈਨੂੰ ਇੱਕ ਆਜ਼ਾਦਾਨਾ ਤੌਰ ਤੇ ਤਖਤ ਐਸਾ ਮਿਲੇ ਜਿੱਥੇ ਮੈਂ ਜਾ ਕੇ ਅਰਦਾਸ ਕਰ ਸਕਾਂ।
ਕਰ ਸਕਾਂ।
ਕਈਆਂ ਨੂੰ ਆਣ ਦਿੰਦੇ ਨੇ, ਕਈਆਂ ਨੂੰ ਨਹੀਂ ਆਣ ਦਿੰਦੇ, ਕਈਆਂ ਨੂੰ ਅਰਦਾਸ ਨਹੀਂ ਕਰਨ ਦਿੰਦੇ, ਕਿਸੇ ਨੂੰ ਵੜਨ ਨਹੀਂ ਦਿੰਦੇ। ਇਹ ਕਈਆਂ ਪ੍ਰੋਬਲਮਸ ਇਹਨਾਂ ਨੇ ਆਪਣੀਆਂ ਕ੍ਰੀਏਟ ਕੀਤੀਆਂ ਹੋਈਆਂ ਨੇ। ਤਖਤਾਂ ਦੀ ਦੁਰਵਰਤੋਂ, ਜਥੇਦਾਰ ਦੀ ਦੁਰਵਰਤੋਂ, ਲੋਕਾਂ ਦਾ ਭਰੋਸਾ ਇਹਨਾਂ ਤੋਂ ਉੱਠਿਆ ਹੈ। ਉੱਥੇ ਉਹ ਚਾਹੁੰਦੇ ਨੇ ਵੀ ਅਸੀਂ ਆਜ਼ਾਦ ਤਖਤ ਬਣੇ, ਆਜ਼ਾਦ ਜਥੇਦਾਰ, ਸਾਰਾ ਪੰਥ ਉੱਥੇ ਜਥੇਦਾਰ ਲਗਾਵੇ, ਕਿਸੇ ਦਾ ਨੌਕਰ ਨਾ ਹੋਵੇ।
ਆਪਣੇ ਦੇਸ਼ ਪਰਤੇ Sarna ਭਰਾਵਾਂ ਨੇ ਕਰਤਾਰਪੁਰ ਲਾਂਘਾ ਖੁਲਵਾਉਣ ਲਈ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ ਦਾ ਸਿਹਰਾ ਨਵਜੋਤ ਸਿੰਘ ਸਿੱਧੂ ਦੇ ਸਿਰ ਬੰਨ੍ਹਿਆ। ਉਹਨਾਂ ਕਿਹਾ ਕਿ ਸਿੱਧੂ ਦੀ ਸਫਲਤਾ ਵੇਖ ਹੁਣ ਬਾਕੀ ਪਾਰਟੀਆਂ ਦੇ ਲੋਕ ਬੇਬੁਨਿਆਦ ਬਿਆਨਬਾਜ਼ੀਆਂ ਕਰ ਰਹੇ ਨੇ। ਸਿੱਧੂ ਦੀ ਗੋਪਾਲ ਚਾਵਲਾ ਨਾਲ ਫੋਟੋ ਵਾਇਰਲ ਹੋਣ ਦੀ ਬੇਵਜ੍ਹਾ ਆਲੋਚਨਾ ਕੀਤੀ ਜਾ ਰਹੀ ਹੈ, ਜਦਕਿ ਸਿੱਧੂ ਤਾਂ ਚਾਵਲਾ ਨੂੰ ਜਾਣਦੇ ਤੱਕ ਨਹੀਂ। Sarna ਭਰਾਵਾਂ ਨੇ ਕਿਹਾ ਕਿ ਸਿੱਧੂ ਪਾਕਿਸਤਾਨ ਵਿੱਚ ਬਹੁਤ ਪ੍ਰਸਿੱਧ ਨੇ, ਉਹਨਾਂ ਨੇ ਉੱਥੇ ਹਜ਼ਾਰਾਂ ਲੋਕਾਂ ਨਾਲ ਫੋਟੋ ਖਿਚਵਾਈ। Sarna ਭਰਾਵਾਂ ਨੇ ਕਿਹਾ ਕਿ ਸਿੱਧੂ ਨੂੰ ਕਟਹਿਰੇ ਵਿੱਚ ਖੜੇ ਕਰਨ ਵਾਲੇ ਲੋਕਾਂ ਨੂੰ ਐਸਜੀਪੀਸੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਤੋਂ ਵੀ ਜਵਾਬ ਮੰਗਣਾ ਚਾਹੀਦਾ ਹੈ, ਜੋ ਗੋਪਾਲ ਚਾਵਲਾ ਦੇ ਬਿਲਕੁਲ ਨਾਲ ਸਮਾਰੋਹ ਵਿੱਚ ਬੈਠੇ ਨਜ਼ਰ ਆ ਰਹੇ ਨੇ।
ਓ ਯਾਰ ਛੱਡ ਗੋਪਾਲ ਚਾਵਲਾ ਯਾਰ, ਹੈਂ, ਹੈ ਹੀ ਕੁਝ ਨਹੀਂ।
ਕੁਝ ਵੀ ਨਹੀਂ ਹੈਗਾ ਗੋਪਾਲ ਚਾਵਲਾ, ਤੁਸੀਂ ਐਵੇਂ ਲੈ ਕੇ ਇਸ਼ੂ ਬੈਠੇ ਹੋਏ ਹੋ, ਹੈ ਹੀ ਕੁਝ ਨਹੀਂ, ਉਹ ਬਿੰਦੂ ਵੀ ਨਹੀਂ ਹੈਗਾ ਉੱਥੇ, ਤੁਸੀਂ ਐਵੇਂ ਗੋਪਾਲ ਚਾਵਲਾ ਲੈ ਬੈਠੇ ਹੋ।
ਇੱਕ ਗੱਲ ਇਹ ਦੱਸੋ, ਪੋਲੀਟੀਕਲ ਦੇਖੋ, ਮੈਂ ਉਹਨੂੰ ਕੋਈ ਡਿਫੈਂਡ ਨਹੀਂ ਕਰਦਾ, ਹਾਂਜੀ, ਪਰ ਜਦ ਉਹ ਉੱਥੇ ਰਹਿ ਰਿਹਾ, ਉਹਨੂੰ ਪੋਲੀਟੀਕਲ ਪਾਰਟੀ ਦੇ ਅਪਰੋਚ ਕਰਨਗੇ, ਕੀਤੀ ਹੋਣਗੀ, ਮੈਂ ਕੋਈ ਡਿਫੈਂਡ ਨਹੀਂ ਕਰਦਾ।
ਸਾਡਾ ਕੀ ਲੈਣਾ ਦੇਣਾ ਜੀ? ਉਹ ਹਾਫਿਜ਼ ਨੂੰ ਮਿਲੇ, ਜਿਹਨੂੰ ਮਰਜ਼ੀ ਮਿਲੇ, ਉਹ ਕੀ ਵਿਚਾਰ, ਸਾਡਾ ਕੋਈ ਲੈਣਾ ਦੇਣਾ ਨਹੀਂ।
ਉੱਥੇ ਤੁਸੀਂ ਤੁਹਾਡੇ ਕੋਲ ਫੋਟੋ ਆਈ ਹੈ ਤੇ ਮੈਂ ਅੱਖੀਂ ਦੇਖ ਕੇ ਆਇਆ।
ਸਾਰਿਆਂ ਨਾਲ ਖਿੱਚੀ ਹੈ ਫੋਟੋ ਉਹਨਾਂ ਨੇ।
ਹੁਣ ਲੌਂਗੋਵਾਲ ਮਾੜਾ ਹੋ ਗਿਆ।
ਚੀਫ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਦੀਆਂ 2 ਦਸੰਬਰ ਨੂੰ ਹੋਣ ਜਾ ਰਹੀਆਂ ਚੋਣਾਂ ਲਈ ਮੁੱਖ ਚੋਣ ਅਧਿਕਾਰੀ ਥਾਪੇ ਗਏ ਪ੍ਰੋਫੈਸਰ ਬਲਵਿੰਦਰ ਸਿੰਘ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੰਗ ਕੀਤੀ ਹੈ ਕਿ ਇਹਨਾਂ ਚੋਣਾਂ ਵਿੱਚ ਸਿਰਫ ਸਾਬਤ ਸੂਰਤ ਸਿੱਖਾਂ ਨੂੰ ਹੀ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ ਜਾਵੇ। ਪ੍ਰੋਫੈਸਰ ਬਲਵਿੰਦਰ ਸਿੰਘ ਮੁਤਾਬਕ ਇਹ ਚੋਣਾਂ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਕਰਵਾਈਆਂ ਜਾਣੀਆਂ ਚਾਹੀਦੀਆਂ ਨੇ। ਪੰਜ ਪਿਆਰੇ ਸਾਬਤ ਸੂਰਤ ਸਿੱਖ ਅਤੇ ਪਤਿਤ ਸਿੱਖ ਦੀ ਪਹਿਚਾਣ ਆਸਾਨੀ ਨਾਲ ਕਰ ਸਕਦੇ ਨੇ।
ਮੈਂ ਇਹ ਕਹਾਂਗਾ ਚੀਫ ਖਾਲਸਾ ਦੀਵਾਨ ਦੀ ਕਿ ਬਈ ਇਹ ਚੋਣਾਂ ਸੰਵਿਧਾਨ ਦੀ ਧਾਰਾ ਜਿਹੜੀ ਊੜਾ ਅਤੇ ਊੜਾ ਊੜਾ ਹੈ, ਜਿਹਦੇ ਅਨੁਸਾਰ ਕੇਵਲ ਤੇ ਕੇਵਲ ਅੰਮ੍ਰਿਤਧਾਰੀਆਂ ਨੂੰ ਹੀ ਵੋਟ ਪਾਉਣ ਦੀ ਹੱਕ ਹੈਗਾ ਹੈ, ਉਸ ਮੁਤਾਬਕ ਇਹ ਵੋਟਾਂ ਪਾਈਆਂ ਜਾਣ। ਗੈਰ ਅੰਮ੍ਰਿਤਧਾਰੀ ਅਤੇ ਜੋ ਪਤਿਤ ਨੇ, ਦਾੜ੍ਹੀ ਕੇਸ ਰੰਗਦੇ ਨੇ, ਉਹਨਾਂ ਨੂੰ ਵੋਟ ਪਾਉਣ ਦਾ ਕੋਈ ਵੀ ਅਧਿਕਾਰ ਨਹੀਂ ਹੈ। ਇਹਦੇ ਵਾਸਤੇ ਮੈਂ ਚਾਹਾਂਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਨੇ, ਉਹਨਾਂ ਦੇ ਜਥੇਦਾਰ ਆਪਣੇ ਇੱਥੋਂ ਪੰਜ ਪਿਆਰੇ ਭੇਜ ਕਰਕੇ ਜਿਹੜਾ ਹੈ ਉਹ ਅੰਮ੍ਰਿਤਧਾਰੀਆਂ ਨੂੰ ਹੀ ਕੇਵਲ ਤੇ ਕੇਵਲ ਵੋਟ ਪਾਉਣ ਦਾ ਅਧਿਕਾਰ ਦੇਣ, ਜਿਹਦੇ ਨਾਲ ਕਿ ਸਾਡੀ ਚੀਫ ਖਾਲਸਾ ਦੀਵਾਨ ਦੀ ਸੰਸਥਾ ਜਿਹੜੀ ਹੈ ਉਹ ਗੁਰਸਿੱਖ ਦੇ ਵਿਅਕਤੀਆਂ ਦੇ ਹੱਥ ਵਿੱਚ, ਉਮੀਦਵਾਰਾਂ ਦੇ ਹੱਥ ਵਿੱਚ, ਪ੍ਰਬੰਧਕਾਂ ਦੇ ਹੱਥ ਵਿੱਚ ਹੀ ਆਵੇ। ਤੇ ਮੈਂ ਨਹੀਂ ਚਾਹੁੰਦਾ ਕਿ ਉੱਥੇ ਕੋਈ ਗੈਰ ਅੰਮ੍ਰਿਤਧਾਰੀ ਜਿਹੜਾ ਹੈ ਪ੍ਰਬੰਧਕ ਹੋਵੇ।
ਪੰਜਾਬ ਵਿੱਚ ਪਸ਼ੂ ਪਾਲਣ ਨਾਲ ਸੰਬੰਧਿਤ ਫਾਰਮਾਂ ਦੀਆਂ ਜ਼ਮੀਨਾਂ ਨੂੰ ਇੱਕ ਮਹੀਨੇ ਦੇ ਅੰਦਰ ਹੀ ਨਾਜਾਇਜ਼ ਕਬਜ਼ਿਆਂ ਤੋਂ ਛੁਡਵਾ ਲਿਆ ਜਾਵੇਗਾ। ਇਹ ਦਾਅਵਾ ਕੀਤਾ ਹੈ ਪਸ਼ੂ ਪਾਲਣ ਮੰਤਰੀ ਬਲਬੀਰ ਸਿੰਘ ਸਿੱਧੂ ਨੇ। ਸਿੱਧੂ ਵੱਲੋਂ ਮੱਤੇਵਾੜਾ ਸਥਿਤ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਫਾਰਮਜ਼ ਦੇ ਦਫ਼ਤਰ ਵਿੱਚ ਵਿਭਾਗ ਦੇ ਸਮੂਹ ਫਾਰਮਾਂ ਦੀ ਕਾਰਜ ਪ੍ਰਣਾਲੀ ਦਾ ਨਿਰੀਖਣ ਕੀਤਾ ਗਿਆ। ਇਸ ਮੌਕੇ ਸਿੱਧੂ ਨੇ ਦੱਸਿਆ ਕਿ ਵਿਭਾਗ ਦੁਆਰਾ ਚਲਾਏ ਜਾਂਦੇ 8 ਫਾਰਮਾਂ ਤਹਿਤ 750 ਏਕੜ ਤੋਂ ਵੀ ਵੱਧ ਜ਼ਮੀਨ ਆਉਂਦੀ ਹੈ, ਪਰ ਪਿਛਲੀ ਸਰਕਾਰ ਸਮੇਂ ਜ਼ਿਆਦਾਤਰ ਖੇਤਰ ਤੇ ਕੁਝ ਰਸੂਖਵਾਨਾਂ ਨੇ ਕਬਜ਼ਾ ਕਰ ਲਿਆ। ਬਲਬੀਰ ਸਿੱਧੂ ਨੇ ਦਾਅਵਾ ਕੀਤਾ ਕਿ ਹੁਣ ਉਹਨਾਂ ਦੀ ਸਰਕਾਰ ਸਮੇਂ ਇਹ ਕਬਜ਼ੇ ਇੱਕ ਮਹੀਨੇ ਦੇ ਅੰਦਰ ਹੀ ਖਤਮ ਕਰ ਦਿੱਤੇ ਜਾਣਗੇ।
ਪਿਛਲੇ ਦਿਨ ਮੈਂ ਇੱਥੇ ਇੱਕ ਸਰਵੇ ਚੈੱਕ ਕੀਤੀ, ਉਹਦੇ 'ਚ ਬਹੁਤ ਕੁਛ ਗਲਤ ਪਾਇਆ ਗਿਆ ਸੀ। ਉਹਨੂੰ ਦਰੁਸਤ ਕਰਨ ਵਾਸਤੇ ਪਲੱਸ ਜਿਹੜੀਆਂ ਕਮੀਆਂ ਨੂੰ ਦੂਰ ਕਰਨ ਵਾਸਤੇ ਅਸੀਂ ਇੱਕ ਰਿਵਿਊ ਮੀਟਿੰਗ ਜਿਹੜੀ ਇੱਥੇ ਰੱਖੀ ਹੈ ਤੇ ਉਹਦੇ ਵਿੱਚ ਅਸੀਂ ਇਸ ਫਾਰਮ ਦੀ ਪੂਰਾ ਜਾਇਜ਼ਾ ਲੈ ਕੇ ਤੇ ਕੀ ਕੀ ਹੋਣ ਵਾਲਾ ਤੇ ਕੀ ਕੀ ਅਸੀਂ ਪ੍ਰੀਵੈਂਟ ਕਰ ਸਕਦੇ ਹਾਂ ਜਾਂ ਪਿਛਲੇ ਦਿਨਾਂ 'ਚ ਜਿਹੜਾ ਜਿਹੜਾ ਨੁਕਸਾਨ ਹੋਇਆ, ਕਿਉਂ ਹੋਇਆ, ਕਿਹਦੇ ਕਾਰਨ ਹੋਇਆ, ਉਹ ਸਾਰੀ ਚੀਜ਼ ਇਨਕੁਆਇਰੀ ਕਰਨੀ। ਇਨਕੁਆਇਰੀ ਕਰਨ ਤੋਂ ਬਾਅਦ ਬਕਾਇਦਾ ਇੱਕ ਰਿਪੋਰਟ ਆਏਗੀ, ਰਿਪੋਰਟ ਸਰਕਾਰ ਲੈਵਲ 'ਤੇ ਉਹਤੇ ਵਿਚਾਰੀ ਜਾਊਗੀ ਔਰ ਜਿਹੜੇ ਬੰਦੇ ਦੋਸ਼ੀ ਨੇ, ਜਿਨ੍ਹਾਂ ਨੇ ਇੱਥੇ ਘਪਲਾ ਕੀਤਾ, ਚਾਹੇ ਕੋਈ ਰੇਤਾ ਵੇਚਿਆ, ਜ਼ਮੀਨ ਦੱਬੀ ਹੈ ਜਾਂ ਕੋਈ ਇੱਥੋਂ ਸਮਾਨ ਵੇਚਿਆ ਤੇ ਜਾਂ ਉਹਨੇ ਕੋਈ ਬੱਕਰੀਆਂ ਭੇਡਾਂ ਵੇਚੀਆਂ, ਮੱਝਾਂ ਵੇਚੀਆਂ ਨੇ, ਉਹਨਾਂ ਸਾਰਿਆਂ ਖਿਲਾਫ ਤਕੜੀ ਸਖਤ ਕਾਰਵਾਈ ਕਰਾਂਗੇ।
ਹੁਸ਼ਿਆਰਪੁਰ ਵਿਜੀਲੈਂਸ ਵਿਭਾਗ ਵੱਲੋਂ ਏਡੀਸੀ ਜਨਰਲ ਦੇ ਪੀਏ ਨੂੰ 15,000 ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਗਿਆ। ਦਰਅਸਲ ਪੁਲਿਸ ਨੂੰ ਜੋਗਿੰਦਰ ਸਿੰਘ ਨਾਮ ਦੇ ਇੱਕ ਵਿਅਕਤੀ ਦੀ ਸ਼ਿਕਾਇਤ ਮਿਲੀ ਸੀ, ਜਿਸ ਨੇ ਜ਼ਮੀਨ ਦਾ ਕੇਸ ਦਾ ਫੈਸਲਾ ਆਉਣ ਤੋਂ ਬਾਅਦ ਏਡੀਸੀ ਜਨਰਲ ਦੇ ਪੀਏ ਤੋਂ ਫੈਸਲੇ ਦੀ ਕਾਪੀ ਮੰਗੀ ਸੀ। ਸ਼ਿਕਾਇਤਕਰਤਾ ਮੁਤਾਬਕ ਪੀਏ ਨੇ ਉਸ ਨੂੰ ਉਸਦੇ ਹੀ ਹੱਕ ਵਿੱਚ ਆਏ ਫੈਸਲੇ ਦੀ ਕਾਪੀ ਦੇਣ ਬਦਲੇ 15,000 ਰੁਪਏ ਦੀ ਮੰਗ ਕੀਤੀ ਸੀ। ਇਸ ਤੋਂ ਬਾਅਦ ਜਦ ਜੋਗਿੰਦਰ ਸਿੰਘ ਨੇ ਵਿਜੀਲੈਂਸ ਵਿਭਾਗ ਵਿੱਚ ਇਸ ਦੀ ਸ਼ਿਕਾਇਤ ਕੀਤੀ ਤਾਂ ਵਿਭਾਗ ਵੱਲੋਂ ਰੰਗੇ ਹੱਥੀਂ ਦੋਸ਼ੀ ਪੀਏ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਮੈਨੂੰ ਕਹਿ ਰਿਹਾ ਸੀ ਵੀ ਜਿਹੜਾ ਔਡਰ ਜਾਰੀ ਕੀਤਾ ਹੈਗਾ। ਮੈਂ ਕਿਹਾ ਵੀ ਕੀ ਔਡਰ ਜਾਰੀ ਕੀਤਾ, ਉਹਦੀ ਮੈਨੂੰ ਕਾਪੀ ਦੇਵੋ। ਉਹ ਕਹਿੰਦਾ ਵੀ ਕਾਪੀ ਦੇਵਾਂਗੇ ਫੇਰ, ਪਹਿਲਾਂ ਸਾਨੂੰ ਕੋਈ ਪੈਸਿਆਂ ਦਾ ਇੰਤਜ਼ਾਮ ਕਰੋ ਜੀ।
ਮੇਰੇ ਇੱਕ ਕੇਸ ਦੀ।
ਹਾਂਜੀ, ਉਹਨੇ ਮੇਰੇ ਤੋਂ ਇਹਦੇ ਬਾਰੇ 'ਚ ਰਿਸ਼ਵਤ ਮੰਗੀ। ਮੈਨੂੰ ਕਹਿਣ ਲੱਗਾ ਪਹਿਲੇ ਵੀ ਮੈਂ 25,000 ਰੁਪਈਆ ਲੈਣਾ ਅਤੇ 20,000 ਰੁਪਈਆ ਕਹਿੰਦਾ ਮੈਂ ADC ਨੂੰ ਦੇਣਾ ਅਤੇ 5,000 ਰੁਪਈਆ ਮੈਂ ਰੱਖਣਾ ਸੀ। ਮੈਂ ਕਿਹਾ ਸਰ, ਮੈਂ ਗਰੀਬ ਆਦਮੀ ਹਾਂ, ਮੈਂ ਇੰਨੀ ਰਿਸ਼ਵਤ ਨਹੀਂ ਦੇ ਸਕਦਾ। ਕਹਿੰਦਾ ਫਿਰ ਕੋਈ ਗੱਲ ਨਹੀਂ, ਫਿਰ ਤੂੰ ਜੇ ਇੰਨਾ ਨਹੀਂ ਦੇ ਸਕਦਾ ਤਾਂ ਤੂੰ 15,000 ਰੁਪਈਆ ਦੇ ਦੇ। ਉਹਦੇ ਵਿੱਚੋਂ 5,000 ਰੁਪਈਆ ਕਹਿੰਦਾ ਮੈਂ ਲੈਣਾ ਹੈਗਾ ਅਤੇ 10,000 ਰੁਪਈਆ ADC ਨੂੰ ਦੇਣਾ ਹੈਗਾ। ਮੈਂ ਕਿਹਾ ਮੈਂ ਗਰੀਬ ਆਦਮੀ ਹਾਂ, ਪਰ ਚਲੋ ਮੈਂ ਇਹ ਕਹਿ ਕੇ ਟਾਲ ਦਿੱਤਾ, ਮੈਂ ਰਿਸ਼ਵਤ ਨਹੀਂ ਸੀ ਦੇਣੀ ਚਾਹੁੰਦਾ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਸੋਚ ਕੇ ਇਹਦੇ ਬਾਰੇ ਤੈਨੂੰ ਦੱਸਾਂਗਾ। ਬਸ ਇਹ ਕਹਿ ਕੇ ਮੈਂ ਫਿਰ ਉਸ ਤੋਂ ਬਾਅਦ ਫਿਰ ਵਿਜੀਲੈਂਸ ਦੇ ਦਫ਼ਤਰ ਪੇਸ਼ ਹੋਇਆ, ਮੈਂ ਸਭ ਕੁਛ ਸ਼ਿਕਾਇਤ ਕੀਤੀ।
ਤੇ ਸ਼ਕੀਲ ਸਿੰਘ ਕਹਿੰਦਾ ਬਈ ਇਸ ਤਰ੍ਹਾਂ ਨਹੀਂ, ਮੇਰੀ ਮੁੱਠੀ ਗਰਮ ਕਰਨੀ ਪੈਣੀ ਹੈ। 25,000 ਰੁਪਏ ਦੀ ਉਹਨੇ ਮੰਗ ਕੀਤੀ ਅਤੇ ਇਹ 15,000 ਰੁਪਏ ਦੇ ਵਿੱਚ ਇਹਨਾਂ ਦਾ ਸੌਦਾ ਤੈਅ ਹੋ ਗਿਆ। ਉਹਨੇ ਕਿਹਾ ਵੀ ਜਦ ਤੱਕ ਮੈਨੂੰ 15,000 ਤੂੰ ਨਹੀਂ ਦਊਂਗਾ ਤਾਂ ਮੈਂ ਉਨੀ ਦੇਰ ਤੱਕ ਤੇਰੇ ਆਰਡਰ ਟਾਈਪ ਨਹੀਂ ਹੋਣ ਦੇਣੇ, ਠੀਕ ਹੈ, ਅਤੇ ਜਦੋਂ ਤੂੰ ਪੈਸੇ ਦਊਂਗਾ ਮੈਂ ਤੇਰੇ ਆਰਡਰ ਟਾਈਪ ਕਰਵਾ ਕੇ ਜਾਰੀ ਕਰਵਾ ਦੇਵਾਂਗਾ। ਅਤੇ ਅੱਜ ਫਿਰ ਇਹਨਾਂ ਨੇ ਸਾਡੇ ਕੋਲ ਸ਼ਿਕਾਇਤ ਕੀਤੀ ਅਤੇ ਉਹਨੂੰ ਅਸੀਂ ਰੰਗੇ ਹੱਥੀਂ ਇੱਥੇ ADC ਦਫ਼ਤਰ ਤੋਂ ਪਕੜਿਆ।